ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab, ਮੈਂ ਤੁਹਾਡੇ ਨਾਲ ਜਸਪ੍ਰੀਤ ਸਿੰਘ ਅਸ਼ਕ। ਇਸ ਸਮੇਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਧਰਨਾ ਲੱਗਿਆ ਹੋਇਆ ਉੱਥੇ ਮੌਜੂਦ ਹਾਂ ਤੇ ਇੱਥੇ ਇਸ ਥਾਂ ਦੇ ਉੱਤੇ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਸੇਵਾ ਕਰ ਰਿਹਾ ਹੈ। ਇੱਥੇ ਹੀ ਜਿਹੜੇ ਇੱਕ ਸਿੰਘ ਨੇ ਉਹ ਸੇਵਾ ਕਰ ਰਹੇ ਨੇ ਕਿਰਪਾਨਾਂ ਤਿੱਖੀਆਂ ਕਰਕੇ। ਕਿਰਪਾਨਾਂ ਨੂੰ ਧਾਰ ਲਾਈ ਜਾ ਰਹੀ ਹੈ, ਤਿੱਖੇ ਕੀਤੇ ਜਾ ਰਹੇ, ਸ਼ਸਤਰਾਂ ਦੀ ਸਫਾਈ ਕੀਤੀ ਜਾਂਦੀ ਹੈ। ਸੋ ਇਹ ਸਫਾਈ ਕਰਨ ਦਾ ਸਿਰਫ ਇੱਕ ਹੀ ਮਕਸਦ ਹੈ ਕਿ ਜਿਹੜੇ ਸਿੰਘਾਂ ਕੋਲ ਜਿਹੜੇ ਜਿੰਨੇ ਵੀ ਸ਼ਸਤਰ ਨੇ ਉਹਨਾਂ ਨੂੰ ਤਿਆਰ ਬਰ ਤਿਆਰ ਕੀਤਾ ਜਾਵੇ ਤੇ ਉਹਨਾਂ ਦੀ ਇਹ ਸਫਾਈ ਕੀਤੀ ਜਾਵੇ। ਸੋ ਇੱਕ ਅਲੱਗ ਜਿਹੜਾ ਅਦਭੁਤ ਇਹ ਨਜ਼ਾਰਾ ਹੈਗਾ, ਜਿੱਥੇ ਕਿ ਤੁਸੀਂ ਦੇਖੋ ਕਿ ਇੱਥੇ ਹਰ ਇੱਕ ਸ਼ਸਤਰ, ਜਿਹੜਾ ਮਰਜ਼ੀ ਸ਼ਸਤਰ ਹੋਵੇ, ਜਿਹੜਾ ਇਹਨਾਂ ਕੋਲ ਪਹੁੰਚਦਾ ਉਹਨੂੰ ਤਿੱਖਾ ਕੀਤਾ ਜਾਂਦਾ, ਉਹਨੂੰ ਧਾਰ ਲਾਈ ਜਾਂਦੀ ਹੈ ਤੇ ਉਹਨੂੰ ਤਿਆਰ ਕੀਤਾ ਜਾਂਦਾ, ਉਹਦੀ ਸਫਾਈ ਕੀਤੀ ਜਾਂਦੀ ਹੈ। ਅਕਸਰ ਸਾਡੇ ਘਰਾਂ 'ਚ ਕਿਰਪਾਨਾਂ ਆਮ ਕਰਕੇ ਹੁੰਦੀਆਂ, ਪਰ ਉਹ ਖੁੰਡੀਆਂ ਹੁੰਦੀਆਂ, ਤਿੱਖੀਆਂ ਨਹੀਂ ਹੁੰਦੀਆਂ, ਤੇ ਇੱਥੇ ਤਿੱਖੀਆਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਇੱਥੇ ਸੇਵਾ ਨਿਭਾਈ ਜਾ ਰਹੀ ਆ ਬਾਪੂ ਹੁਣਾਂ ਵੱਲੋਂ, ਜਿਹੜੀਆਂ ਚੈੱਕ ਕੀਤਾ ਧਾਰ ਨੂੰ ਤੇ ਤਿੱਖਾ ਕੀਤਾ ਜਾ ਰਿਹਾ ਆ ਇੱਥੇ ਸ਼ਸਤਰਾਂ ਨੂੰ। ਸੋ ਦੇਖ ਸਕਦੇ ਹੋ ਤਸਵੀਰਾਂ ਇਸ ਸਮੇਂ ਤੁਸੀਂ ਕਿ ਪੂਰੀ ਤਰ੍ਹਾਂ ਸ਼ਸਤਰਾਂ ਨੂੰ ਜਿਹੜਾ ਆ ਉਹ ਠੀਕ ਕੀਤਾ ਜਾਂਦਾ ਤੇ ਇੱਥੇ ਜਿਹੜਾ ਆ ਇਹਨਾਂ ਵੱਲੋਂ, ਜਿਹੜੇ ਬਜ਼ੁਰਗ ਨੇ ਇਹਨਾਂ ਵੱਲੋਂ ਇਹ ਸ਼ਸਤਰਾਂ ਨੂੰ ਧਾਰ ਲਾਈ ਜਾਂਦੀ ਹੈ, ਇਹਨਾਂ ਨੂੰ ਤਿੱਖਾ ਕੀਤਾ ਜਾ ਰਿਹਾ ਆ। ਮਸ਼ੀਨ ਦੇ ਨਾਲ, ਹੱਥ ਦੇ ਨਾਲ, ਹਰ ਤਰੀਕੇ ਦੇ ਨਾਲ ਜਿਹੜਾ ਇਹ ਸੇਵਾ ਉਹ ਨਿਭਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਥੇ ਸੇਵਾ ਨਿਭਾਉਣ ਵਾਲੇ ਜਿਹੜੇ ਸਿੰਘ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਪਰ ਜੋ ਅੱਜ ਆਪਣੇ ਸ਼ਸਤਰ ਇੱਥੇ ਲੈ ਕੇ ਪਹੁੰਚੇ ਸੀ ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਇਹ ਜਿਹੜੇ ਨੇ ਇਹ ਸੇਵਾ ਉਸ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਨੇ, ਇਹ ਸੇਵਾ ਜਿਹੜੀ ਇਹ ਨਿਭਾਈ ਜਾ ਰਹੀ ਹੈ ਉੱਥੇ ਕਿਸ ਤਰੀਕੇ ਨਾਲ ਸੇਵਾ ਨੂੰ ਜਿਹੜਾ ਉਹ ਦੇਖਿਆ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਅਸੀਂ ਇਸ ਸਮੇਂ ਦਿਖਾ ਰਹੇ ਹਾਂ, ਇੱਥੇ ਜਿਹੜੀ ਆ ਧਾਰ ਲਾਈ ਜਾਂਦੀ ਆ ਤੇ ਉੱਥੇ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ ਖਾਲਸਾ ਜੀ।
ਤੇ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਜੀ ਮੋਹਾਲੀ ਤੋਂ ਹੀ ਹਾਂ। ਹਾਂਜੀ।
ਇਹ ਸੇਵਾ ਕਰ ਰਹੇ ਨੇ ਸਿੰਘ, ਤੁਸੀਂ ਵੀ ਅੱਜ ਆਪਣੇ ਸਾਰੇ ਜਿਹੜੇ ਸ਼ਸਤਰ ਉਹਨਾਂ ਨੂੰ ਲੈ ਕੇ ਆਏ ਸੇਵਾ ਦੇ ਲਈ, ਕਿਵੇਂ ਦੇਖਦੇ ਹੋ ਸਾਰੇ ਨੂੰ?
ਬਾਬਾ ਜੀ, ਮੈਨੂੰ ਇੱਥੇ ਪਤਾ ਲੱਗਿਆ ਸੀ ਵੀ ਇਹ ਸ਼ਸਤਰਾਂ ਦੀ ਸਫਾਈ ਕਰਦੇ ਆ। ਮੈਂ ਸਫਾਈ ਕਰਾਉਣ ਵਾਸਤੇ ਲੈ ਕੇ ਆਇਆ ਸੀਗਾ। ਉਹਨਾਂ ਨੂੰ ਜੰਗ ਲੱਗ ਗਿਆ ਸੀਗਾ, ਸਫਾਈ ਕਰਨ ਵਾਸਤੇ ਲੈ ਕੇ ਆਏ ਸੀ।
ਮਤਲਬ ਹੁਣ ਲੱਗਦਾ ਕਿ ਸਫਾਈਆਂ ਜ਼ਰੂਰੀ ਆ ਸ਼ਸਤਰਾਂ ਦੀਆਂ, ਅਸੀਂ ਜਿਹੜੇ
ਹਾਂਜੀ, ਹੁਣ ਸਮਾਂ ਆ ਗਿਆ ਜੀ ਦਾ, ਸਮਾਂ ਆ ਗਿਆ।
ਹੁਣ ਸਮਾਂ ਆ ਗਿਆ।
ਹਾਂਜੀ।
ਤੇ ਬਿਲਕੁਲ ਮਤਲਬ ਵਧੀਆ ਤਸੱਲੀ ਬਖਸ਼ ਜਿਹੜਾ
ਤਸੱਲੀ ਬਖਸ਼ ਕੰਮ ਹੈ ਸਾਰਾ, ਫ੍ਰੀ ਸੇਵਾ ਕਰਦੇ ਆ। ਬੁੱਢਾ ਦਲ ਵੱਲੋਂ ਨਿਹੰਗ ਸਿੰਘ ਹੈਗੇ, ਫ੍ਰੀ ਸੇਵਾ ਕਰ ਚੱਲ ਰਹੀ ਇਹਨਾਂ ਦੀ। ਤੇ ਇਹਨਾਂ ਦਾ ਹੈਗਾ ਵੀ ਜੋ ਆਪਣੀ ਮਰਜ਼ੀ ਨਾਲ ਤੁਸੀਂ ਸੇਵਾ ਕਰਨੀ ਹੈ, ਉਹ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇੱਥੇ ਹਰ ਤਰੀਕੇ ਨਾਲ ਹਰ ਇੱਕ ਸ਼ਸਤਰ ਦੀ ਸਫਾਈ ਕੀਤੀ ਜਾਂਦੀ ਹੈ, ਸ਼ਸਤਰਾਂ ਨੂੰ ਧਾਰ ਲਾਈ ਜਾਂਦੀ ਹੈ। ਬਿਲਕੁਲ ਜਿਹੜਾ ਆ ਇਹ ਸੇਵਾ ਅਦਭੁਤ ਸੇਵਾ ਆ ਜਿਹਨੂੰ ਇੱਥੇ ਨਿਭਾਇਆ ਜਾ ਰਿਹਾ ਆ। ਪਹਿਲਾਂ ਉਹਨੂੰ ਜਿਹੜਾ ਇਲੈਕਟ੍ਰੋਨਿਕ ਤਰੀਕੇ ਨਾਲ ਜਿਹੜੀ ਆ ਸਫਾਈ ਕੀਤੀ ਜਾਂਦੀ ਆ ਤੇ ਹੁਣ ਜਿਹੜੀ ਆ ਉਹ ਜਿਹੜੀ ਧਾਰ ਲਾਈ ਜਾ ਰਹੀ ਆ। ਦੇਖ ਸਕਦੇ ਹੋ ਕਿ ਜਿਹੜਾ ਤਰੀਕਾ ਆ ਉਹ ਬਿਲਕੁਲ ਪੁਰਾਤਨ ਤਰੀਕਾ, ਹੁਣ ਇਹ ਕਹਿ ਸਕਦੇ ਹਾਂ ਅਸੀਂ ਕਿ ਉਸ ਤਰੀਕੇ ਨਾਲ ਜਿਹੜਾ ਬੜੀ ਬਖੂਬੀ ਤਰੀਕੇ ਨਾਲ ਕਿਰਪਾਨਾਂ ਨੂੰ ਜਿਹੜਾ ਉਹ ਤਲਵਾਰਾਂ ਦਾ ਰੂਪ ਦਿੱਤਾ ਜਾਂਦਾ ਆ ਤੇ ਉਹਨਾਂ ਨੂੰ ਧਾਰ ਲਾ ਕੇ ਇੱਕ ਤਾਂ ਸਾਫ਼ ਵੀ ਕੀਤਾ ਜਾਂਦਾ ਤੇ ਤਿੱਖਾ ਵੀ ਜਿਹੜਾ ਉਹ ਕੀਤਾ ਜਾ ਰਿਹਾ। ਇਹ ਤਰੀਕਾ ਜਿਹੜਾ ਅਲੱਗ ਤੋਂ ਤੁਸੀਂ ਇਸ ਸਮੇਂ ਦੇਖ ਰਹੇ ਹੋ ਇੱਥੇ ਇਸ ਸਮੇਂ ਇਸ ਕਹੀਏ ਕਿ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਜਿਹੜਾ ਇਹ ਮੋਰਚਾ ਜਿਹੜਾ ਇਹ ਧਰਨਾ ਲਾਇਆ ਗਿਆ ਉਸ ਦੇ ਵਿੱਚ ਇੱਕ ਅਲੱਗ ਤਰੀਕਾ ਜੋ ਸਾਡੇ ਇਸ ਸਮੇਂ ਸਾਹਮਣੇ ਆ ਕਿ ਜਿਹੜੀ ਧਾਰ ਲਾਈ ਜਾਂਦੀ ਆ ਤੇ ਤਿੱਖਾ ਕੀਤਾ ਜਾਂਦਾ ਆ। ਹੱਥਾਂ ਦੇ ਵਿੱਚ ਵੀ ਬੇਸ਼ੱਕ ਚਾਹੇ ਜ਼ਖਮ ਪਏ ਹੋਣ ਇਸ ਨਾਲ, ਪਰ ਇਹ ਸੇਵਾ ਅਦਭੁਤ ਸੇਵਾ, ਫ੍ਰੀ ਸੇਵਾ ਆ ਜਿਹੜਾ ਇੱਥੇ ਇਹਨਾਂ ਵੱਲੋਂ ਨਿਭਾਈ ਜਾ ਰਹੀ ਆ। ਸ਼ਸਤਰਾਂ ਦੀ ਸੇਵਾ ਕਰਨ ਵਾਲੇ ਸਿੰਘ ਸਾਡੇ ਨਾਲ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਜਮੇਰ ਸਿੰਘ ਖਾਲਸਾ।
ਖਾਲਸਾ ਜੀ, ਇਹ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ ਇਹ ਤੁਸੀਂ?
ਇਹ ਅਸੀਂ 93 ਤੋਂ ਲੈ ਕੇ ਕਰ ਰਹੇ ਹਾਂ, 1993 ਤੋਂ।
ਜੀ, 93 ਤੋਂ ਸੇਵਾ 1993 ਤੋਂ ਇਸੇ ਤਰੀਕੇ ਨਾਲ ਲਗਾਤਾਰ ਸੇਵਾ ਨਿਭਾਈ ਜਾ ਰਹੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਫਿਰ ਇਹ ਸੰਗਤ ਦੇ ਸਹਿਯੋਗ ਨਾਲ ਹੈ।
ਇਹ ਫ੍ਰੀ ਸੇਵਾ ਰਹਿੰਦੀ ਹੈ?
ਸਾਨੂੰ ਮੁੱਲ ਗੁਰੂ ਸਾਹਿਬ ਨੇ ਸਿਖਾਇਆ ਨਹੀਂ, ਕਿਉਂਕਿ ਗੁਰੂ ਸਾਹਿਬ ਦੀ ਸਿੱਖੀ ਅਮੁੱਲ ਹੈ। ਇਹ ਸੇਵਾ ਅਮੁੱਲ ਹੈ, ਇਹਦਾ ਕੋਈ ਮੁੱਲ ਨਹੀਂ। ਧਰਮ ਦਾ ਕੋਈ ਮੁੱਲ ਨਹੀਂ, ਧਰਮ ਸਾਰਾ ਹੀ ਧਰਮ ਹੈ। ਸਿੱਖ ਵੀ ਧਰਮ ਹੈ, ਹਿੰਦੂ ਵੀ ਧਰਮ ਹੈ, ਮੁਸਲਮਾਨ ਵੀ ਧਰਮ ਹੈ, ਸਾਰੇ ਧਰਮ ਨੇ। ਧਰਮ ਦਾ ਧਰਮ ਹੈਗਾ। ਲੇਕਿਨ ਮਹਾਰਾਜ ਨੇ ਕਿਹਾ ਵੀ ਜਦੋਂ ਜ਼ੁਲਮ ਦੀ ਹੱਦ ਹੋ ਜੇ ਉਦੋਂ ਸ਼ਸਤਰ ਚੱਕੇ ਜਾਂਦੇ ਨੇ, ਉਦੋਂ ਹੀ ਜ਼ੁਲਮ ਦਾ ਟਾਕਰਾ ਕਰਿਆ ਜਾਂਦਾ। ਹੋਰ ਗੁਰੂ ਮਹਾਰਾਜ ਕਹਿੰਦੇ ਵੀ ਸਾਡਾ ਮਨ ਨਹੀਂ ਕਹਿੰਦਾ ਵੀ ਅਸੀਂ ਸ਼ਸਤਰ ਚੱਕੀਏ, ਵੀ ਜ਼ੁਲਮ ਕਿਸੇ ਨੂੰ ਮਾਰੀਏ। ਮਾਰਨ ਦਾ ਨਹੀਂ ਕਿਸੇ ਨਾਲ ਬੈਰ ਹੈਗਾ। ਕਿ ਉਹ ਜ਼ੁਲਮ ਕਰਦਾ ਸੀ ਜਾਣਬੁੱਝ ਕੇ ਈਰਖਾਬਾਜੀ 'ਚ ਪਏ ਆ ਧਰਮ ਦੇ। ਧਰਮ ਦਾ ਮਾਰਗ ਕਰਕੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੋਈ ਮੰਦਾ ਨਹੀਂ, ਕੋਈ ਭਲਾ ਨਹੀਂ। ਮਹਾਰਾਜ ਕਹਿੰਦੇ ਪੁੰਨੀ ਪਾਪੀ ਆਖਣ ਨਾ ਇਹ ਕਰ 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 ਕਰਨਾ ਲਿਖ ਲੈ ਜਾ। ਉਹ ਕਹਿੰਦੇ ਪੁੰਨ ਤੂੰ ਕਰਮ ਕਰਦਾ ਇਹ ਲਿਖ ਲੈ ਜਾ, ਪਾਪ ਕਰਦਾ ਇਹ ਲਿਖ ਲੈ ਜਾ। ਜੇ ਤੂੰ ਪੁੰਨ ਕਰੇਗਾ ਤਾਂ ਤੈਨੂੰ ਸ਼ਾਬਾਸ਼ੀ ਮਿਲੇਗੀ ਪਰਮੇਸ਼ਰ ਵੱਲੋਂ, ਤੇ ਪਾਪ ਕਰੇਗਾ ਤੈਨੂੰ ਸਜ਼ਾ ਮਿਲੂਗੀ।
ਜਿਹਾ ਕਰਦੇ ਹਾਂ ਵੇਖ, ਪਾਪ ਗੱਲ ਪੁੰਨ ਗੱਲ ਹੈ, ਜਿਹੋ ਜਿਹਾ ਕਰਮ ਕਰਨਾ ਕਰਕੇ ਦੇਖ ਲੈ। ਹੁਣ ਇਹ ਅਸੀਂ ਜਿਹੜਾ ਵੀ ਕਹੇ ਰਾਜਾ ਹੈ, ਇਹ ਮਾਂ ਬਾਪ ਹੁੰਦਾ ਇੱਕ ਕਿਸਮ ਦਾ ਪਰਜਾ ਦਾ। ਜੇ ਹੁਣ ਬਾਪ ਹੀ ਪੁੱਤਾਂ ਨੂੰ ਧੀਆਂ ਨੂੰ ਮਾਰਨ ਲੱਗ ਜੇ ਤੇ ਫਿਰ ਉੱਥੇ ਕੀ ਬਣੂਗਾ? ਮਾਰਨਾ ਨਹੀਂ ਚਾਹੀਦਾ। ਆਪਾਂ ਆਪਣਾ ਤੇ ਖੂਨ ਹੈਗਾ, ਆਪਾਂ ਹੀ ਆਪਣੇ ਖੂਨ ਨੂੰ ਹੀ ਮਾਰਦੇ ਹੈਗੇ। ਇਸ ਤੋਂ ਵੱਡੀ ਕੀ ਮੂਰਖਤਾ ਹੀ ਸਾਡੀ ਹੈਗਾ ਨਾ। ਮਰ ਗਈ ਸਭ ਜੀਵ ਭਏ ਤੇਰੇ ਦਿਆਲਾ, ਜਾਂ ਸਾਰੇ ਜੀਵ ਹੀ ਪਰਮੇਸ਼ਰ ਦੇ ਆ, ਤੇ ਆਪਾਂ ਬੁਰਾ ਕੌਣ ਹੋਇਆ ਫਿਰ, ਭਲਾ ਕੌਣ ਹੋਇਆ? ਉਹ ਆਪ ਹੀ ਹੈ ਨਾ ਸਭ ਕੁਛ। ਇਹ ਉਹਦੀ ਖੇਲ ਆ। ਖੇਲ ਨੂੰ ਉਹ ਸਮਝੇਗਾ ਜਿਹੜਾ ਕੋਈ ਬੰਦਗੀ ਦਾ ਇਸ਼ਕ ਹੋਏਗਾ, ਬੰਦਗੀ ਦੀ ਇੱਛਾ ਰੱਖਦਾ ਹੋਏਗਾ, ਉਹ ਭਲਾ ਕਰਮ ਕੋ ਬੁਰਾ ਕਦੇ ਹੀ ਨਹੀਂ ਕਰਦਾ।
ਕਿੰਨੇ ਟਾਈਮ ਤੋਂ ਬਾਬਾ ਜੀ ਸੇਵਾ ਨਿਭਾ ਰਹੇ ਹੋ ਤੁਸੀਂ ਇੱਥੇ ਹੁਣ ਇਸ ਇਹਦੇ ਵਿੱਚ ਬੰਦੀ ਸਿੰਘਾਂ ਦੇ ਮੋਰਚੇ 'ਚ?
ਇਹਦੇ ਅਸੀਂ ਉਸੇ ਕਰਦੇ ਸੀ ਇੱਦਾਂ ਦੇ। ਫਿਰ ਇੱਥੇ ਆਪਣਾ ਇੱਥੇ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈਗਾ। ਸਤਿਗੁਰ ਦੇ ਪ੍ਰਕਾਸ਼ ਨੂੰ ਜੋ ਗੁਰੂ ਦਾ ਹੁਕਮ ਹੈਗਾ ਅਸੀਂ ਉਹ ਕਰਦੇ। ਕਿ ਹੁਕਮ ਅੰਦਰ ਸਭ ਕੁ ਬਾਹਰ ਹੁਕਮ ਨਾ ਕੋਏ। ਮੈਨੂੰ ਹੁਕਮ ਦੀ ਮੈਂ ਤਾਂ ਪਾਲਣਾ ਕਰਨੀ ਹੈ। ਅਸੀਂ ਕੋਈ ਇਹ ਨਹੀਂ ਆਏ ਵੀ ਸਰਕਾਰ ਨਾਲ ਟੱਕਰ ਲੈਣੀ ਅਸੀਂ, ਵੀ ਉਹ ਜਾਣ ਕੇ ਤਾਂ ਅਸੀਂ ਤਿੱਖੇ ਸ਼ਸਤਰ ਸਾਫ ਸਫਾਈ ਕਰਦੇ। ਨਹੀਂ, ਸਾਡਾ ਤਾਂ ਪਹਿਲਾਂ ਤੋਂ ਚੱਲਦਾ ਸੀ, ਤਾਂ 90 93 ਤੋਂ ਸੇਵਾ ਲੈ ਕੇ ਸੇਵਾ ਕਰਦੇ ਹੈਗੇ ਸੇਵਾ। ਇਹ ਉਦੋਂ ਕਿਹੜੇ ਸਾਡੀ ਮੋਰਚੇ ਲੱਗੇ ਸੀਗੇ।
ਮਤਲਬ ਸ਼ਸਤਰਾਂ ਦੀ ਕੇਅਰ ਕਰਦੇ ਹੋ ਜਿਹੜੇ ਲੋਕ ਨਹੀਂ ਕਰਦੇ।
ਹਾਂ, ਉਹ ਮੈਂ ਸ਼ਾਸਤਰ ਦੀ ਕੇਅਰ ਕਰੋ, ਇਹਨੂੰ ਮਾਰਨੇ ਕਿ ਪੀਰ ਕਿਆ ਆਸ ਕਿਰਪਾਨ ਖੰਡੋ ਖੜਕ ਤੁਬਕ ਤਵਾਰ ਤੀਰ ਸਾਹਿਬ ਸੋਰੀ ਸਾਹਿਬ ਦੀ ਜੈ ਮਾਰ ਪੀਰ। ਇਹ ਸਾਡੇ ਪੀਰ ਨੇ, ਆਪਣੇ ਗੁਰੂ ਪੀਰ ਦੀ ਸਾਰੇ ਸੇਵਾ ਕਰਦੇ ਨੇ। ਹੁਣ ਅਸੀਂ ਸਿੱਖਿਆ ਸੀ ਗੁਰੂ ਦੀ ਪੂਜਾ ਕਰਦੇ ਹਾਂ। ਹਿੰਦੂ ਧਰਮ ਦਾ ਉਹ ਸ਼ਿਵ ਜੀ ਦੀ, ਇਹਨਾਂ ਦੀ ਦੇਵੀ ਦੇਵਤਿਆਂ ਦੀ ਪੂਜਾ ਕਰਦਾ। ਈਸਾਈ ਆਪਣੇ ਜੋ ਜਾਣਦੇ ਉਹਨਾਂ ਨੂੰ ਮੈਨੂੰ ਪਤਾ ਨਾ ਉਹ ਕੀ ਕਰਦੇ, ਉਹ ਆਪਣੀ ਪੂਜਾ ਕਰਦੇ ਹੈਗੇ। ਸਾਰੇ ਆਪਣੀ ਆਪਣੀ ਪੂਜਾ ਕਰਦੇ ਜਿੱਥੇ ਜਿੱਥੇ ਮਹਾਰਾਜ ਨੇ ਲਾਇਆ। ਨਿਰੰਕਾਰ ਦਾ ਨਾਮ ਤਾਂ ਉਸੇ ਦਾ ਸਾਰੇ ਜਪਦੇ ਆ, ਲੇਕਿਨ ਉਹਦੇ ਵਿੱਚ ਫਰਕ ਫਰਕ ਰੱਖਿਆ। ਇਹ ਖਾਲਸਾ ਤਾਂ ਤਾਂ ਸਜਾਇਆ ਮਹਾਰਾਜ ਜਾਂ ਜ਼ੁਲਮ ਹੋਣ ਲੱਗ ਗਿਆ। ਜ਼ੁਲਮ ਦੇ ਖਿਲਾਫ ਮਹਾਰਾਜ ਨੇ ਆਪ ਸਾਜਿਆ ਔਰ ਆਪ ਆਏ ਨੇ। ਆਪ ਨਾਰਾਇਣ ਕਲਾ ਧਰ ਜਗ ਮੈਂ ਪਰਵਰ ਗੁਰੂ ਨਾਨਕ ਬਾਅਦ ਨਿਰੰਕਾਰ ਤੇ ਆਪ ਗੁਰੂ ਨਾਨਕ ਦਾ ਸਰੂਪ ਧਾਰ ਕੇ ਆਇਆ। ਲੋਕਾਂ ਨੂੰ ਭਾਵੇਂ ਗੁਰੂ ਨਾਨਕ ਆਏ ਨੇ, ਪਰ ਗੁਰੂ ਨਾਨਕ ਨਿਰੰਕਾਰ ਆਪ ਹੀ ਆਇਆ, ਸਰੂਪ ਧਾਰਿਆ ਮਹਾਰਾਜ ਨੇ।
ਆਪ ਹੀ ਆਇਆ। ਤੇ ਕਿੰਨੇ ਲੋਕ ਇਸ ਸੇਵਾ 'ਚ ਕਿਵੇਂ ਜੁਟੇ ਇਸ 'ਚ ਸ਼ੁਰੂ ਤੋਂ ਕਿਵੇਂ ਆਏ ਇਸ ਸੇਵਾ ਦੇ ਵਿੱਚ ਵੀ ਸ਼ਸਤਰਾਂ ਦੀ ਉਹ ਸੇਵਾ ਕਰਦੇ?
ਹੈ ਅਸੀਂ ਸਿੱਖਾਂ ਪਿਛਲੇ ਜਨਮਾਂ ਤੋਂ ਵੀ, ਹੁਣ ਦੇ ਨਹੀਂ ਹੈਗੇ। ਛੇਵੇਂ ਪਾਤਸ਼ਾਹ ਤੋਂ ਜੰਗ ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਅਸੀਂ ਨਾਲ ਸੀਗੇ। ਕੋਈ ਹੁਣ ਦੇ ਤਾਂ ਨਹੀਂ, ਕਿਉਂਕਿ ਮਹਾਰਾਜ ਦੇ ਨਾਲ ਜਦ ਆਪਾਂ ਕਹਿੰਦੇ ਵੀ ਸਰਨ ਰੱਖਿਓ ਸਾਰੇ ਸਤਿਗੁਰੂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਫਿਰ ਸਤਿਗੁਰੂ ਵਿਚਾਰਦੇ ਨਹੀਂ ਸਾਨੂੰ, ਆਪਣੇ ਨਾਲ ਨਹੀਂ ਫਿਰਦੇ ਆ। ਗੁਰੂ ਮਹਾਰਾਜ ਆਪਣੇ ਨਾਲ ਰੱਖ ਰਹੇ ਹੈ, ਕਿਉਂਕਿ ਜਿਹਦੇ ਹੈ ਅਸੀਂ ਉਹਨੇ ਨਾਲ ਹੀ ਰੱਖਣਾ ਸਾਨੂੰ।
ਫਿਰ ਕਿੰਨੇ ਕੁ ਦਿਨ 'ਚ ਆ ਜਾਂਦੇ ਨੇ ਸ਼ਸਤਰ ਇੱਥੇ?
ਹੈ
ਕਿੰਨੇ ਕੁ ਦਿਨ 'ਚ ਆ ਜਾਂਦੇ ਸ਼ਸਤਰ, ਕਿੰਨੀ ਕੁ ਸੇਵਾ ਹੋ ਜਾਂਦੀ ਹੈ?
ਸੇਵਾ ਮੈਨੂੰ ਨਹੀਂ ਪਤਾ ਬਿਆਨ ਤੋਂ, ਜਿੰਨੇ ਸਤਿਗੁਰੂ ਕਰਾਉਂਦੇ ਨੇ ਉਨੀ ਕਰਦੇ ਆ।
ਕੀ ਜ਼ਿਆਦਾਤਰ ਕਿਰਪਾਨਾਂ ਹੀ ਆਉਂਦੀਆਂ ਜਾਂ ਕੋਈ ਭਾਲੇ ਜਾਂ ਕੁਛ ਹੋਰ?
ਹਰ ਤਰ੍ਹਾਂ ਦੇ ਸ਼ਾਸਤਰ ਆਉਂਦੇ ਉਰੇ, ਕਿਹਾ ਜਾ ਵੀ ਸ਼ਸਤਰ ਕਿਨੇ ਰੱਖਿਆ ਹੁੰਦਾ, ਉਹ ਸਫਾਈ ਕਰਾਂਦਾ ਅਗਲਾ, ਉਹਦਾ ਰੋਣ ਦੇ ਤੇ ਸਦਾ ਲਈ ਰੱਖਿਆ ਲਈ, ਆਪਣੀ ਰੱਖਿਆ ਲਈ ਸ਼ਸਤਰ ਆ, ਹੋਰ ਕਿਸੇ ਨੂੰ ਮਾਰਦੇ ਤਾਂ ਨਹੀਂ। ਜੇ ਉਹਦੇ ਨਾਲ ਜੇ ਸਰਕਾਰਾਂ ਨਾਲ ਸਾਡਾ ਬੈਰ ਹੁੰਦਾ ਤਾਂ ਹੁਣ ਜਾਬਤੇ ਰਹਿ ਕੇ ਅਸੀਂ ਉਹ ਜਾਬਤੇ ਸਿਮਰਨ ਕਰਨ ਜਾਂਦੇ ਨਾ, ਫਿਰ ਉੱਥੇ ਤਲਵਾਰਾਂ ਕਿਉਂ ਨਾ ਮਾਰਦੇ ਜਾਂਦੇ? ਤਲਵਾਰਾਂ ਮਾਰਦੇ ਅਸੀਂ ਜਾਂਦੇ ਹੀ। ਪਰ ਸਾਡੇ ਸਿੰਘ ਜਿਹੜੇ ਗੁਰੂ ਮਹਾਰਾਜ ਸਿੰਘ ਸੰਗਤ ਵੀ ਨਾਮ ਜਪੋ, ਨਾਮ ਜਾਣੋ, ਉਹਨਾਂ ਦੀ ਬੁੱਧੀ ਬਦਲ ਜਾਏ, ਉਹਨੂੰ ਸਮੱਤ ਆ ਜੇ ਤੇ ਉਹ ਜਿਹੜੇ ਝਗੜੇ ਨੇ ਸਾਡੇ ਕਲੇਸ਼ ਨੇ, ਇਹ ਹਟ ਜਾਣ ਸਾਡੇ, ਅਸੀਂ ਸੁੱਖ ਨਾਲ ਜੀਏ ਸਾਰੇ ਜਣੇ, ਚਾਹੇ ਕੋਈ ਮੁਸਲਮਾਨ ਹੈ ਜਾਂ ਸਿੱਖ ਹੈ, ਈਸਾਈ ਕੋਈ ਵੀ ਆ, ਭਾਵੇਂ ਗੌਰਮੈਂਟ।
ਤੁਹਾਨੂੰ ਲੱਗਦਾ ਕਿ ਹੁਣ ਸ਼ਸਤਰਾਂ ਨੂੰ ਵਾਕਈ ਸਾਫ਼ ਰੱਖਣ ਦੀ ਲੋੜ ਪੈ ਗਈ ਹੈ, ਟਾਈਮ ਆ ਗਿਆ?
ਨਹੀਂ, ਟਾਈਮ ਤੇ ਪਹਿਲਾਂ ਵੀ ਆਇਆ ਸੀ, ਪਹਿਲਾਂ ਵੀ ਸ਼ਸਤਰ ਸਾਫ਼ ਕਰਦੇ। ਸੱਚਖੰਡ ਵੀ ਜਾ ਕੇ ਦੇਖ ਲਓ, ਉਹਦੀ ਦੀਵਾਲੀ ਨੂੰ ਤੋਂ ਪਹਿਲਾਂ ਇੱਕ ਦਿਨ ਸਪੈਸ਼ਲ ਸਾਫ਼ ਹੁੰਦੇ ਨੇ, ਕਿਉਂਕਿ ਉਹਨਾਂ ਦੀ ਪੂਜਾ 'ਚ ਰਹਿੰਦੇ ਨੇ ਨਾ ਉਹ ਸ਼ਸਤਰ, ਉਹਨਾਂ ਨੂੰ ਆਮ ਨਹੀਂ ਆਪਾਂ ਕੱਢ ਸਕਦੇ ਬਾਹਰ। ਜਦੋਂ ਉਹਨਾਂ ਨੇ ਉਹਦੀ ਫਿਰ ਉੱਥੋਂ ਦੀ ਗੌਰਮੈਂਟ ਆ, ਉਹ ਬਕਾਇਦਾ ਪੁਲਿਸ ਆਉਂਦੀ ਹੈ ਤੇ ਉਹ ਨੋਟ ਕਰਦੀ ਵੀ ਕਿੰਨੇ ਸ਼ਸਤਰ ਨੇ, ਕਿੰਨਾ ਕੁਛ ਹੈ, ਸਾਰਾ ਪ੍ਰਸ਼ਾਸਨ ਨੂੰ ਨੋਟ ਕਰਦਾ। ਉੱਥੇ ਬਿਨਾਂ ਕਾਰਡ ਤੋਂ ਕਿਸੇ ਨੂੰ ਅੰਦਰ ਵੜਿਆ ਨਹੀਂ ਜਾਣ ਦਿੰਦਾ, ਉਹਦੇ ਲਈ ਕਾਰਡ ਬਣਦੇ ਨੇ ਹੁਣ।
ਅੱਛਾ, ਬੜੇ ਨੌਜਵਾਨ ਨੇ ਜਿਹੜੇ ਕੇਸ ਕਤਲ ਕਰਾ ਦਿੰਦੇ ਆ, ਕੱਲੀ ਕਿਰਪਾਨ ਛੋਟੀ ਨਹੀਂ ਰੱਖ ਸਕਦੇ, ਉਹਨਾਂ ਨੂੰ ਕੀ ਕਹੋ?
ਉਹ ਜਿਹੜੇ ਹੁਣ ਵਿਗੜੇ ਵਿਗਾੜਦੇ, ਅਸੀਂ ਕਿਹਾ ਵੀ ਕੇਸ ਕੱਟ ਲਏ, ਕਹਿੰਦਾ ਜੀ ਸੋਹਣੇ ਲੱਗਦੇ ਨੇ। ਉਹ ਪਰਮੇਸ਼ਰ ਨੇ ਸੋਹਣੇ ਤਾਂ ਤੁਹਾਨੂੰ ਚਿਹਰੇ ਦਿੱਤੇ ਨੇ, ਕੇਸ ਸਾਫ ਸੂਰਤ ਦਿੱਤੀ ਹੈ, ਅਸੀਂ ਉਹਦੀ ਕਰੀ ਨੂੰ ਅਸੀਂ ਕਤਲ ਕਰਦੇ ਹਾਂ। ਮਹਾਰਾਜ ਸਿਵ ਸਵਾਰਥ ਸਾਬਤ ਸੁਰ ਸੇਰਾ ਰੱਬ ਕੀ ਭੰਨੈ ਬੇਈਮਾਨ, ਉਹਦਾ ਬੇਈਮਾਨ ਹੈ ਜਿਹੜਾ ਕੱਟਦਾ ਹੈਗਾ।
ਪਰ ਹੁਣ ਗੁਰੇਜ਼ ਵੀ ਕਰਦੇ ਆ ਸ਼ਸਤਰ ਰੱਖਣ ਤੋਂ ਨੌਜਵਾਨ।
ਨੌਜਵਾਨ ਤਾਂ ਕਰਦੇ ਉਹਨਾਂ ਦੀ ਮੱਤ ਮਾਰੀ ਗਈ, ਉਹਨਾਂ ਨੂੰ ਸੋਝੀ ਨਹੀਂ ਇਸ ਬਾਰੇ। ਜੇ ਸੋਝੀ ਹੋਗੀ ਤੁਸੀਂ ਬਰਾਬਰ ਰੱਖੋਗੇ, ਜਦ ਗਿਆਨ ਹੋ ਗਿਆ ਤੁਹਾਨੂੰ। ਜਿਹਨੂੰ ਗਿਆਨ ਦਾ ਅਕਲ ਦਾ ਅੰਨ੍ਹਾ ਕਿਉਂ ਕਹਿੰਦੇ ਅਸੀਂ? ਅਕਲ ਦਾ ਅੰਨ੍ਹਾ ਹੋਵੇ ਜਿਹਨੂੰ ਗਿਆਨ ਨਹੀਂ, ਇਹ ਅਕਲ ਦੇ ਅੰਨ੍ਹੇ ਨੇ ਤਾਂ ਨਹੀਂ ਰੱਖਦੇ। ਜਦ ਅਸੀਂ ਅੰਮ੍ਰਿਤ ਛਕ ਲਿਆ, ਸਾਨੂੰ ਇਹ ਜ਼ਰੂਰੀ ਆ ਪਾ ਕੇ ਰੱਖਣਾ, ਕਿਉਂਕਿ ਕਕਾਰ ਨੇ ਸਾਡੇ, ਇਹ ਪੀਰ ਹੈ, ਗੁਰੂ ਹੈ ਨਾਲ ਸਾਡੇ। ਜੇ ਗੁਰੂ ਨੂੰ ਨਹੀਂ ਨਾਲ ਰੱਖ ਸਕਦੇ ਅਸੀਂ, ਸਾਡੀ ਰੱਖਿਆ ਕੌਣ ਕਰੂਗਾ? ਕਿਆ ਕਹਿੰਦੇ ਪਹਿਲਾਂ
ਸਫਾਈ ਵੀ ਬਹੁਤ ਘੱਟ ਲੋਕ ਰੱਖਦੇ, ਉਹਨਾਂ ਬਾਰੇ ਕੀ ਕਹੋ?
ਹਾਂ, ਸਫਾਈ ਰੱਖਦੇ ਉਹਨਾਂ ਨੂੰ ਫਿਰ ਸੋਝੀ ਨਹੀਂ ਨਾ, ਜਿਹਨੂੰ ਸੋਝੀ ਹੋਊਗਾ ਤਾਂ ਸਫਾਈ ਰੱਖੂਗਾ। ਹੁਣ ਤੁਸੀਂ ਇਸ਼ਨਾਨ ਕਰਦੇ ਹੋ ਨਾ ਵੀ ਸਾਡੇ ਸਰੀਰ ਤੇ ਮੈਲ ਨਾ ਬੈਠ ਜੇ, ਤੇ ਗੁਰੂ ਦੀ ਨਹੀਂ ਸਫਾਈ ਚਾਹੀਦੀ ਸਾਨੂੰ, ਉਹਦੀ ਸੇਵਾ ਨਹੀਂ ਚਾਹੀਦੀ? ਕਿਸੇ ਦੀਆਂ ਲੱਤਾਂ ਬਾਂਹ ਘੁੱਟਦੇ ਹੋ, ਆਸ਼ੀਰਵਾਦ ਦਿੰਦਾ। ਇਹ ਮਹਾਰਾਜ ਨਿਰੰਕਾਰ ਦਾ ਸਰੂਪ ਹੈਗਾ। ਪ੍ਰਥਮਾ ਖੰਡਾ ਸਾਜ ਕਰ ਦੈਂਤਾਂ ਨਾਲ ਨਾਸ ਕਰਾਇਆ। ਹੁਣ ਉਦੋਂ ਕਿਹੜੀ ਸਰਕਾਰ ਸੀ? ਦੈਂਤ ਸੀਗੇ। ਦੈਂਤਾਂ ਨੂੰ ਮਾਰਨ ਵਾਸਤੇ ਮਹਾਰਾਜ ਨੇ ਸਿੱਖ ਨੂੰ ਸ਼ਾਸਤਰ ਦਿੱਤੇ ਸਾਨੂੰ ਵੀ ਦੈਂਤ ਚੜ੍ਹ ਕੇ ਆਵੇਗਾ। ਉਹ ਦੈਂਤ ਕੌਣ ਹੈ? ਜਿਹੜੀ ਬੁੱਧੀ ਭ੍ਰਿਸ਼ਟ ਹੋਈ ਆ, ਉਹ ਦੈਂਤ ਹੀ ਹੈ, ਹੈਨਾ? ਉਹਨੂੰ ਦੈਂਤ ਕਿਹਾ। ਹੋਰ ਹੋਰ ਦੈਂਤ ਕਿਤੇ ਕਿਤੇ ਉੱਪਰ ਕੇ ਵੱਖਰੇ ਨੇ। ਉਹ ਦੈਂਤ ਦੈਂਤ ਹੀ ਨੇ ਜਿਹੜੇ ਬੁੱਧੀ ਭ੍ਰਿਸ਼ਟ ਹੋ ਗਈ, ਬੇਕਾਰ ਹੋ ਗਿਆ, ਉਹ ਚਾਹੁੰਦਾ ਵੀ ਮੇਰਾ ਹੀ ਰਾਜ ਹੋ, ਮੈਂ ਵੱਢ ਵੱਢ ਕੇ ਇਹਨੂੰ ਮਾਰ ਕੇ ਖਾਵਾਂ, ਮੇਰੇ ਹੀ ਔਰ ਤਹਿਤ ਰਹਿਣੇ ਸਾਰੇ। ਹੁਣ ਰੱਬ ਨੇ ਸਾਰੇ ਬੰਦੇ ਰੱਬ ਨੇ ਬਣਾਏ ਨੇ, ਕਹਿਣਾ ਸਾਰਿਆਂ ਨੂੰ ਆਜ਼ਾਦੀ ਦਿੱਤੀ ਹੈ। ਆਪਾਂ ਗੁਲਾਮ ਬਣਾਉਂਦੇ, ਜਿਹੜਾ ਗੁਲਾਮ ਬਣ ਗਿਆ ਉਹ ਦੈਂਤ ਬਣ ਗਿਆ। ਜਿਹੜਾ ਬਣਾਉਂਦਾ ਨਾ ਕਿਸੇ ਨੂੰ ਗੁਲਾਮ, ਉਹ ਤਾਂ ਦੈਂਤ ਹੋ ਗਿਆ ਇੱਕ ਕਿਸਮ ਦਾ। ਉਹ ਤਾਂ ਹੀ ਸ਼ਸਤਰ ਉੱਠਦਾ, ਨਹੀਂ ਸ਼ਸਤਰ ਨਹੀਂ ਚੱਕਦਾ।
ਮਤਲਬ ਸੇਵਾ ਜਾਰੀ ਰਹਿੰਦੀ, ਹੱਥਾਂ 'ਚ ਜਿਹੜੇ ਜ਼ਖਮ ਹੋਣ ਉਹਦੀ ਪਰਵਾਹ ਵੀ ਨਹੀਂ ਕਰਦੇ।
ਇਹ ਤਾਂ ਸਾਡੀਆਂ ਥੈਲੀਆਂ ਵੀ ਗਲ ਗਿਆ, ਆਹ ਚੀਜ਼ ਵੀ ਗਲ ਗਈ ਸੀ ਉੱਥੇ ਹਜੂਰ ਸਾਹਿਬ।
ਇੱਕ ਸਿੱਖ ਸੀ ਗੁਰੂ ਤੇਗ ਬਹਾਦਰ ਟਾਈਮ ਤੇ, ਉਹ ਆਪਣਾ ਜਿਹੜੇ ਕਿਰਮ ਸੀ ਨਾ, ਕਿਰਮ ਸਿਰ 'ਚ ਕਿਰਮ ਪੈ ਗਏ ਸੀ, ਪਾਣੀ ਢੋਂਦੇ ਸੇਵਾ ਕਰਦੇ, ਪਾਣੀ ਦੀ ਸੇਵਾ ਕਰਦੇ ਸੀਗੇ। ਉਹ ਕੀੜਾ ਥੱਲੇ ਗਿਰਿਆ, ਉਹ ਵੀ ਚੱਕ ਕੇ ਉਹਨੇ ਸਿਰ 'ਚ ਪਾ ਲਿਆ, ਕਹਿੰਦੇ ਇਹ ਭੁੱਖਾ ਮਰੂਗਾ। ਬ੍ਰਹਮ ਗਿਆਨ ਦੀ ਇਹ ਅਵਸਥਾ ਇਹੀ ਜਿਹੀ ਹੈ, ਪਰਮੇਸ਼ਰ ਦੀ ਜਿਹੜੀ ਹੈਗੀ ਕਰਾਮਾਤ, ਉਹਦੀ ਬਖਸ਼ਿਸ਼ ਹੈਗੀ ਐਸੀ ਹੈ, ਐਸੇ ਬਣਾਏ ਨੇ। ਉਹ ਕੀੜੇ ਨੂੰ ਵੀ ਖਾਣ ਨੂੰ ਦੇ ਰਿਹਾ, ਦੇਖੋ ਸਰੀਰ ਨੂੰ ਪੀੜ ਨਹੀਂ ਮੰਨ ਰਿਹਾ ਉਹ। ਇਹ ਪੀੜ ਦਾ ਮੰਨਦੇ ਨੇ, ਮਨ 'ਚ ਪਾਪ ਹੈ ਤਾਂ ਪੀੜਾ ਮੰਨਦੇ ਨੇ।
ਪਰ ਹੱਥ 'ਚ ਜਾਂ ਜ਼ਖਮ ਹੋ ਜਾਣ, ਸੇਵਾ ਜਾਰੀ ਰਹੂਗੀ।
ਨਹੀਂ ਕਿਉਂ, ਮੇਰੇ ਜਾ ਕੇ ਮੈਨੂੰ 63 ਸਾਲ ਉਮਰ ਹੋ ਗਈ ਮੇਰੀ, ਮੇਰਾ ਲੱਕ ਵੀ ਦੁਖਦਾ, ਫਿਰ ਵੀ ਸਰੀਰ ਮੈਨੂੰ ਪਤਾ ਨਹੀਂ ਲੱਗਦਾ ਵੀ ਜਵਾਨਾਂ ਵਾਂਗੂ ਕੰਮ ਕਰਦੇ ਨੇ, ਕਰਾਉਂਦੇ ਨੇ ਸਤਿਗੁਰ। ਇਹ ਕਲਾ ਨਿਰੰਕਾਰ ਦੀ ਵਰਤਦੀ ਹੈ, ਮੇਰੀ ਨਹੀਂ ਕੋਈ। ਸਭ ਕੁ ਤੇਰੇ ਵੱਸ, ਤੇਰਾ ਕਰ ਭਲਾ।
ਸੋ ਖਾਲਸਾ ਜੀ ਸਾਡੇ ਨਾਲ ਸੀਗੇ, ਜਿਹੜੇ ਕਿ ਇੱਥੇ ਸ਼ਸਤਰਾਂ ਦੀ ਸੇਵਾ ਕਰਦੇ ਆ, ਸ਼ਸਤਰਾਂ ਦੀ ਸਫਾਈ ਕਰਦੇ ਨੇ, ਉਹਨਾਂ ਨੂੰ ਧਾਰ ਲਾਉਂਦੇ ਨੇ। ਤੇ ਇਹਨਾਂ ਨੇ ਆਖਿਆ ਕਿ ਜਿਹੜਾ ਸ਼ਸਤਰ ਹੈ ਉਹ ਸਾਡਾ ਪੀਰ ਹੈ, ਸਾਡਾ ਗੁਰੂ ਆ, ਉਹਦੀ ਸਫਾਈ ਨਿਰੰਤਰ ਜਾਰੀ ਰਹਿਣੀ ਚਾਹੀਦੀ ਆ, ਜਾਰੀ ਹੋਣੀ ਵੀ ਚਾਹੀਦੀ ਆ, ਕਿਉਂਕਿ ਅਕਸਰ ਅਸੀਂ ਪਹਿਲਾਂ ਤਾਂ ਸ਼ਸਤਰਾਂ ਦੂਰ ਹੋ ਰਹੇ ਹਾਂ ਤੇ ਫਿਰ ਹੁਣ ਸਫਾਈ ਤੋਂ ਦੂਰ ਹੋ ਰਹੇ ਹਾਂ। ਲਗਾਤਾਰ ਇੱਥੇ ਇਸ ਮੋਰਚੇ 'ਚ ਸੇਵਾ ਕਰ ਰਹੇ ਨੇ। ਇਹਨਾਂ ਦਾ ਕਹਿਣਾ ਕਿ ਲੰਬੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ, ਚਾਹੇ ਬੇਸ਼ੱਕ ਹੱਥਾਂ ਜ਼ਖਮ ਹੋਣ, ਜਿਹੜਾ ਢੂਈ ਸਾਥ ਨਾ ਦੇਵੇ, ਪਰ ਇਹ ਸੇਵਾ ਜਿਹੜੀ ਉਹ ਇਸੇ ਤਰੀਕੇ ਨਾਲ ਜਾਰੀ ਰਹੂਗੀ ਤੇ ਸ਼ਸਤਰਾਂ ਨੂੰ ਧਾਰ ਜਿਹੜੀ ਉਹ ਲੱਗਦੀ ਰਹੇਗੀ। ਤੁਸੀਂ ਦੇਖ ਰਹੇ ਹੋ TV Punjab, ਮੈਂ ਤੁਹਾਡੇ ਨਾਲ ਜਸਪ੍ਰੀਤ ਸਿੰਘ ਆਸ਼ਾ।